ਸਤਿ ਸ਼੍ਰੀ ਅਕਾਲ, RPD24 ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸਾਡੇ ਨਾਲ ਨੇ ਹਰ ਵਾਰ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ Tvirli ਜੀ। ਨਮਸਕਾਰ ਸਰ।
ਨਮਸਕਾਰ।
ਅੱਜ ਦੀ ਮੁੱਖ ਖਬਰਾਂ ਵਿੱਚੋਂ ਜਿਹੜੀ ਅਸੀਂ ਚੋਣਵੀਂ ਖਬਰ ਜਿਹੜੀ ਲਈ ਹੈ, ਉਹ ਇਹ ਹੈ ਕਿ MLA Pathanmajra ਉੱਪਰ ਇੱਕ ਕੇਸ ਦਰਜ ਹੋਇਆ। ਸਰ, ਇਹ ਖਬਰ ਕਾਫੀ ਵਾਇਰਲ ਹੋਈ ਹੈ, ਕੀ ਹੈ ਸਰ ਇਸ ਖਬਰ ਦਾ ਅਸਲ ਸੱਚ?
ਦੇਖੋ ਜੀ, ਪਠਾਨਮਾਜਰਾ ਤੇ ਇੱਕ ਕੇਸ ਦਰਜ ਹੋ ਗਿਆ, ਇਹ ਗੱਲ ਸੱਚੀ ਹੈ।
ਜੀ।
ਉਹਦੇ ਤੇ 376 ਜਾਣੀ ਕਿ ਰੇਪ ਦਾ ਕੇਸ ਹੈ। ਇਸ ਕੇਸ ਦੇ ਤੇ ਦੋਸ਼ੀ ਨੂੰ ਜੇਲ੍ਹ 'ਚ ਜਾ ਕੇ ਵੀ ਜਿਹੜੇ ਨਾਲ ਦੇ ਜੇਲੀ ਕੈਦੀ ਆ ਨਾ, ਉਹ ਬਖਸ਼ਦੇ ਨਹੀਂ, ਉਹ ਕੁੱਟਦੇ ਰਹਿੰਦੇ ਆ।
ਹੂੰ
ਇੱਕ 420 ਦਾ ਧੋਖਾਧੜੀ ਦਾ ਕੇਸ ਹੈ, ਇਹ ਵੀ ਉਸੇ ਹੀ ਔਰਤ ਨਾਲ ਸੰਬੰਧਿਤ ਕੇਸ ਸਮਝਿਆ ਜਾਂਦਾ ਹੈ।
ਜੀ। ਹੂੰ
ਇੱਕ 506 ਦਾ ਮੁਕੱਦਮਾ ਹੈ। ਇਹ ਤਿੰਨ ਧਾਰਾਵਾਂ IPS ਦੀਆਂ ਤਿੰਨ ਧਾਰਾਵਾਂ ਉਹਨਾਂ ਤੇ ਲੱਗੀਆਂ ਨੇ।
ਜੀ।
HarmeetSinghPathanmajra 2022 ਚ ਆਮ ਆਦਮੀ ਪਾਰਟੀ ਤੋਂ ਸਨੌਰ ਤੋਂ MLA ਚੁਣੇ ਗਏ ਸੀ ਤੇ ਸਨੌਰ ਦਾ ਜਿਹੜਾ ਹਲਕਾ ਆ, ਇਹ ਪਟਿਆਲਾ ਜਿਹੜੀ ਲੋਕ ਸਭਾ ਕੰਸਟੀਚੁਐਂਸੀ ਆ ਉਹਦੇ ਚ ਪੈਂਦਾ ਹੈ।
ਹੂੰ
ਹੁਣ ਜੇ ਗੱਲ ਕਰੀਏ ਤਾਂ ਇਹ ਹੈ ਵੀ ਉਸ ਵੇਲੇ ਜਦੋਂ ਆਮ ਆਦਮੀ ਪਾਰਟੀ ਦੀ ਹਨੇਰੀ ਝੁੱਲੀ ਸੀ ਤੇ ਉਦੋਂ 92 ਉਮੀਦਵਾਰ ਆਮ ਆਦਮੀ ਪਾਰਟੀ ਦੇ ਜਿੱਤੇ ਸੀ ਤੇ ਇਹ ਗੱਲ ਸੱਚ ਹੈ ਕਿ ਹਰ ਵਿਅਕਤੀ ਜਿਹੜਾ ਵੀ ਇੱਧਰੋਂ ਖੜਾ ਹੋਇਆ ਉਹ ਜਿੱਤ ਗਿਆ।
ਜੀ।
ਜੇ ਮੈਂ ਕਹਾਂ ਕਿ ਜਿਹੜੇ ਨਹੀਂ ਸੀ ਜਿੱਤਣੇ ਚਾਹੀਦੇ ਉਹ ਵੀ ਜਿੱਤ ਗਏ।
ਜੀ। ਹੂੰ
ਇਹਦੇ ਨਾਲ ਹੋਇਆ ਕੀ? ਇਹਦੇ ਨਾਲ ਇੱਕ ਤਾਂ ਜਿਹੜੀਆਂ ਵਿਰੋਧੀ ਪਾਰਟੀਆਂ ਇਹ ਡੀਮੋਰਲਾਈਜ਼ ਹੋਈਆਂ, ਦੂਸਰਾ ਜਿਨ੍ਹਾਂ ਨੂੰ ਇੰਨੀ ਵੱਡੀ ਸ਼ਕਤੀ, ਇੰਨਾ ਵੱਡਾ ਲੋਕਾਂ ਦਾ ਫਤਵਾ ਮਿਲ ਗਿਆ, ਉਹਨਾਂ ਦਾ ਦਿਮਾਗ ਜਿਹੜਾ ਉਹ ਸੱਤਵੇਂ ਅਸਮਾਨ ਤੇ ਪਹੁੰਚ ਗਿਆ, ਜਿਹੜਾ ਰਾਜਸੀ ਸਤ੍ਹਾ ਦੇ ਤੱਕ ਪਹੁੰਚੇ ਵਿਅਕਤੀ ਦਾ ਇੰਨਾ ਦਿਮਾਗ ਖਰਾਬ ਹੋਣਾ ਚਾਹੀਦਾ ਨਹੀਂ।
ਜੀ। ਹੂੰ ਜੀ।
ਤੀਸਰੀ ਗੱਲ ਇਹ ਹੈ ਕਿ ਇਹਦੇ ਨਾਲ ਜਿਹੜੇ ਲੋਕ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਗਏ, ਜਿਵੇਂ ਭਗਵੰਤ ਮਾਨ ਹੁਣੀ ਕਹਿੰਦੇ ਹੁੰਦੇ ਸੀ ਨਾ, ਭਾਨਾ ਸਪੀਕਰ ਵਾਲਾ, ਚੰਨਾ ਪੈਂਚਰਾਂ ਵਾਲਾ ਤੇ ਕੋਈ ਛੋਲੇ ਵੇਚਣ ਵਾਲਾ, ਇਹ ਲੋਕ ਜਿੱਤਣਗੇ।
ਹੂੰ ਜੀ।
ਜਦੋਂ ਮੂਵਮੈਂਟਸ ਬਣਦੀਆਂ ਹੁੰਦੀਆਂ ਨੇ, ਰਾਜਸੀ ਮੂਵਮੈਂਟਸ ਦਾ ਇਹ ਮੈਂ ਤਾਂ ਇਹਨੂੰ ਦੁਖਾਂਤ ਹੀ ਸਮਝਦਾ। ਜਦੋਂ ਰਾਜਸੀ ਮੂਵਮੈਂਟ ਬਣਦੀਆਂ ਹੁੰਦੀਆਂ ਨੇ ਤੇ ਇਸ ਤਰ੍ਹਾਂ ਦੇ ਵਰਤਾਰੇ ਹੁੰਦੇ ਨੇ ਕਿ ਉਹ ਲੋਕ ਵੀ ਜਿੱਤ ਜਾਂਦੇ ਨੇ ਜਿਹੜੇ ਬਿਲਕੁਲ ਡਿਜ਼ਰਵ ਨਹੀਂ ਕਰਦੇ। ਲੋਕਾਂ ਨੇ ਝਾੜੂ ਦੇਖਿਆ, ਲੋਕਾਂ ਨੇ ਆਮ ਆਦਮੀ ਪਾਰਟੀ ਦੇਖੀ, ਲੋਕਾਂ ਨੇ ਭਗਵੰਤ ਮਾਨ ਦੇਖਿਆ, ਲੋਕਾਂ ਨੇ ਕੇਜਰੀਵਾਲ ਦੇਖਿਆ।
ਜੀ। ਜੀ।
ਇਹ ਇੱਕ ਸੱਚਾਈ ਹੈ।
ਹੂੰ
ਇਸ ਸੱਚਾਈ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਜੇ ਅਸੀਂ ਇਸ ਸੱਚਾਈ ਤੋਂ ਮੁਨਕਰ ਹੋਵਾਂਗੇ ਨਾ, ਤਾਂ ਫਿਰ ਅਸੀਂ ਇਸ ਜਿਹੜਾ ਦੁਬਿਧਾ ਪਈ ਹੋਈ ਹੈ ਇਹਨੂੰ ਸਹੀ ਪਕੜ ਨਹੀਂ ਸਕਾਂਗੇ।
ਜੀ।
ਸੋ ਜਿਨ੍ਹਾਂ ਵਿਅਕਤੀਆਂ ਦਾ ਕੋਈ ਰਾਜਸੀ ਆਧਾਰ ਹੀ ਨਹੀਂ, ਜਿਨ੍ਹਾਂ ਦੀ ਕੋਈ ਰਾਜਸੀ ਸਮਝਦਾਰੀ ਨਹੀਂ, ਉਹ ਵਿਅਕਤੀਆਂ ਦਾ ਜਿੱਤ ਜਾਣਾ ਕਿਸੇ ਵੀ ਸਮਾਜ ਲਈ, ਕਿਸੇ ਵੀ ਰਾਜ ਲਈ ਜਿਹੜਾ ਕੋਈ ਸ਼ੁਭ ਸੰਕੇਤ ਨਹੀਂ ਹੁੰਦਾ।
ਜੀ ਜੀ
ਮੈਂ ਇਹ ਵੀ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਰਾਜਨੀਤੀ ਦੇ ਵਿੱਚ ਜਿਹਦਾ ਪਿਤਾ ਪੁਰਖੀ ਜਿਹੜੇ ਲੋਕ ਚੱਲਦੇ ਨੇ, ਪੰਜਾਬ ਦੀ ਨਹੀਂ ਹਿੰਦੁਸਤਾਨ ਦੀ ਰਾਜਨੀਤੀ ਦਾ ਦੁਖਾਂਤ ਹੈ, ਇੱਥੇ ਪਿਤਾ ਪੁਰਖੀ ਰਾਜ ਚੱਲਦੇ ਨੇ।
ਜੀ।
ਇੱਥੇ ਨਾਨਾ ਆ, ਫਿਰ ਧੀ ਆ, ਫਿਰ ਦੋਹਤਾ ਆ, ਫਿਰ ਪੋਤਾ ਆ, ਇਹ ਟ੍ਰੈਡੀਸ਼ਨ ਉੱਪਰ ਤੋਂ ਲੈ ਕੇ ਥੱਲੇ ਤੱਕ ਚੱਲ ਰਹੀ ਹੈ।
ਜੀ।
ਇਹ ਵੀ ਉਨੀ ਹੀ ਖਤਰਨਾਕ ਹੈ। ਮੈਂ ਇਹਦੇ 'ਚ ਇੱਕ ਗੱਲ ਸਾਰਿਕਾ ਜੀ ਹੋਰ ਜੋੜਨੀ ਚਾਹੁੰਦਾ, ਉਹ ਇਹ ਹੈ ਕਿ ਰਾਜਨੀਤੀ ਇਹਨਾਂ ਲੋਕਾਂ ਲਈ ਇੱਕ ਧੰਦਾ ਬਣ ਗਈ, ਜਦ ਕਿ ਰਾਜਨੀਤੀ ਧੰਦਾ ਨਹੀਂ ਹੁੰਦੀ, ਇਹ ਕੋਈ ਕਾਰੋਬਾਰ ਨਹੀਂਗਾ।
ਜੀ ਜੀ।
ਰਾਜਨੀਤੀ ਇੱਕ ਜ਼ਿੰਮੇਵਾਰ ਰਾਜਸੀ ਆਗੂ ਦੀ ਸਮਾਜ ਦੇ ਵਿੱਚ ਦਿੱਤੀ ਹੋਈ ਰਾਜਸੀ ਅਗਵਾਈ ਹੈ।
ਜੀ।
ਇਹ ਜੇ ਉਹ ਅਗਵਾਈ ਦੇਣ ਜੇ ਜੋਗਾ ਆ ਤਾਂ ਅਗਵਾਈ ਦੇਗਾ। ਇਹ ਆਮ ਆਦਮੀ ਪਾਰਟੀ ਅੱਜ ਪਠਾਨ ਮਾਜਰਾ ਬਾਰੇ ਇਹ ਗੱਲ ਕਹਿੰਦੀ ਹੈ ਵੀ ਇਹਨੇ ਧੋਖਾ ਕੀਤਾ, ਬਿਲਕੁਲ ਧੋਖਾ ਕੀਤਾ। ਉਹ ਔਰਤ ਦੇ ਮੈਂ ਜਜ਼ਬਾਤਾਂ ਨਾਲ ਦੀ ਕਦਰ ਕਰਦਾ ਇਹ ਗੱਲ ਕਹਿਣਾ ਵੀ ਉਹ ਝੂਠ ਨਹੀਂ ਬੋਲਦੀ ਹੋਏਗੀ।
ਜੀ ਜੀ।
ਸਵਾਲ ਇਹ ਹੈ ਕਿ ਤੁਹਾਡੀਆਂ ਜਿਹੜੀਆਂ ਏਜੰਸੀਆਂ ਨੇ ਜਾਂਚ ਕੀਤੀ, ਜਿਹੜੀਆਂ ਟੀਮਾਂ ਨੇ ਤੁਹਾਡੀਆਂ ਨੇ ਜਾਂਚ ਕੀਤੀ, ਤੇ ਉਹਨਾਂ ਨੇ ਜਾਂਚ ਪੜਤਾਲ ਕੀ ਕੀਤੀ? ਤੁਸੀਂ ਜਿਹੜੇ ਲੋਕ ਖੜੇ ਕੀਤੇ, ਮੈਂ ਉਹਨਾਂ ਚੋਂ ਕਈਆਂ ਨੂੰ ਨਿੱਜੀ ਰੂਪ ਚ ਜਾਣਦਾ।
ਜੀ।
ਜਲੰਧਰ ਚੋਂ ਰਮਨ ਅਰੋੜਾ ਕੀ ਕਿਸ ਪਾਏ ਦਾ ਬੰਦਾ ਸੀ? ਇੱਕ ਵਪਾਰੀ ਨੂੰ ਤੁਸੀਂ ਲਿਆ ਕੇ ਖੜਾ ਕਰਤਾ ਤੇ ਉਹਨੇ ਰਾਜਨੀਤੀ 'ਚ ਐਡਾ ਤਕੜਾ ਵਪਾਰ ਕੀਤਾ ਕਿ ਤੁਸੀਂ ਆਪ ਹੈਰਾਨ ਰਹਿ ਗਏ ਕਿ ਐਡਾ ਵੱਡੀ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਹੋ ਗਈਆਂ।
ਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਪਠਾਨ ਮਾਜਰੇ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਗ੍ਰਿਫਤਾਰੀ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਉਹ ਪੁਲਿਸ ਦੀ ਗ੍ਰਿਫਤ ਵਿੱਚੋਂ ਆਪਣੀ ਜਿਹੜੀ SUV ਗੱਡੀ ਨੂੰ ਭਜਾਉਂਦਾ ਹੋਇਆ ਉਹ ਇੱਕ ਪੁਲਿਸ ਮੁਲਾਜ਼ਮ ਨੂੰ ਜ਼ਖਮੀ ਕਰਕੇ ਭੱਜ ਗਿਆ।
ਜੀ।
ਇਹ ਕਿਹਾ ਗਿਆ ਕਿ ਉਹਦੀ ਇੱਕ ਸਫਾਰੀ ਗੱਡੀ ਗ੍ਰਿਫਤਾਰ ਕਰ ਲਈ ਗਈ ਹੈ ਤੇ ਦੂਸਰੀ ਗੱਡੀ 'ਚੋਂ ਭੱਜ ਗਿਆ।
ਜੀ।
ਇਹ ਵੀ ਕਿਹਾ ਗਿਆ ਕਿ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਿਆ। ਇਹ ਵੀ ਕਿਹਾ ਗਿਆ ਕਿ ਉਹ ਹਰਿਆਣਾ ਕਰਨਾਲ ਦੇ ਡਰਵੀ ਪਿੰਡ ਵਿੱਚੋਂ ਆਪਣੇ ਰਿਸ਼ਤੇਦਾਰ, ਜਿਹੜਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੈ, ਉਹਦੇ ਘਰੋਂ ਉਹਨੂੰ ਗ੍ਰਿਫਤਾਰ ਕਰਨ ਗਈ ਜਦੋਂ ਪੁਲਿਸ ਤੋਂ ਕੰਧ ਟੱਪ ਕੇ ਭੱਜਾ।
ਜੀ।
ਹੁਣ ਇਹ ਵਰਸਨ ਸਾਰੇ ਪੁਲਿਸ ਦੇ ਨੇ। ਇਹ ਤੋਂ ਪਹਿਲਾਂ ਦਿਹਾੜੀ ਪਹਿਲਾਂ ਜਦੋਂ ਉਹਦੀ ਸਿਕਿਉਰਿਟੀ ਵਾਪਸ ਲੈ ਲਈ ਗਈ, ਉਦੋਂ ਤੋਂ ਲੈ ਕੇ ਉਹ ਫੇਸਬੁੱਕ ਪੇਜ ਤੇ ਕਈ ਵਾਰ ਲਾਈਵ ਹੋਇਆ, ਜਿਹੜੇ ਚੈਨਲ ਬਹੁਤ ਫੁਰਤੀਲੇ ਨੇ, ਉਹ ਉਹਨੂੰ ਮਿਲੇ ਵੀ ਨੇ।
ਜੀ
ਉਹਨੇ ਉਦੋਂ ਇਸ਼ਾਰੇ ਕਰ ਦਿੱਤੇ ਸੀ ਕਿ ਮੇਰੀ ਗ੍ਰਿਫਤਾਰੀ ਹੋਏਗੀ।
ਜੀ।
ਅੱਜ ਜਦੋਂ ਉਹਦੀ ਗ੍ਰਿਫਤਾਰੀ ਦੀਆਂ ਖਬਰਾਂ ਆ ਰਹੀਆਂ ਨੇ ਤੇ ਨਾਲ ਪੁਲਿਸ ਦਾ ਵਰਸ਼ਨ ਇਹ ਹੈ ਕਿ ਉਹ ਗ੍ਰਿਫਤਾਰ ਨਹੀਂ ਹੋਇਆ, ਗ੍ਰਿਫਤਾਰੀ ਚੋਂ ਭੱਜ ਗਿਆ। ਗ੍ਰਿਫਤਾਰੀ ਚੋਂ ਭੱਜਣਾ ਇਹ ਕੋਈ ਆਸਾਨ ਕੰਮ ਨਹੀਂ ਹੁੰਦਾ।
ਜੀ।
ਭੱਜ ਗਿਆ ਕਿ ਨਹੀਂ ਭੱਜ ਗਿਆ, ਮੇਰੇ ਲਈ ਇਹ ਅਜੇ ਵੀ ਡਾਊਟ ਹੈ ਵੀ ਉਹ ਭੱਜ ਗਿਆ ਕਿ ਇਹਨਾਂ ਨੇ ਕਿਤੇ ਲੁਕੋਇਆ, ਕੀ ਗੱਲ ਹੈ, ਇਹ ਮੇਰੇ ਲਈ ਅਜੇ ਡਾਊਟ ਹੈ।
ਹੂੰ
ਪਰ ਉਹਨੇ ਇੱਕ ਕਾਲ ਦਿੱਤੀ ਸੀ ਕਿ ਅਸੀਂ ਪਟਿਆਲਾ ਦੇ ਐਸਐਸਪੀ ਦਾ ਦਫ਼ਤਰ ਘੇਰਾਂਗੇ। ਉਹਨੇ ਆਪਣੇ ਸਪੋਰਟਰਾਂ ਨੂੰ ਇਹ ਕਿਹਾ ਸੀ ਕਿ ਆਪਣੇ ਸਾਧਨਾਂ ਤੇ ਉਹ ਪਟਿਆਲਾ ਐਸਐਸਪੀ ਆਫਿਸ ਆਉਣ।
ਜੀ।
ਪਰ ਅਸਲੀਅਤ ਇਹ ਹੈ, ਕੋਈ ਲੋਕ ਮਹਾਜ਼ ਪਠਾਨ ਮਾਜਰਾ ਦੇ ਹੱਕ 'ਚ ਵੀ ਖੜਾ ਨਹੀਂ ਹੋਇਆ। ਇਸ ਸਾਰੇ ਐਪੀਸੋਡ ਦਾ ਇੱਕ ਦੁਖਾਂਤ ਹੈ।
ਹੂੰ
ਦੁਖਾਂਤ ਸਾਰਿਕਾ ਜੀ ਇਹ ਹੈ ਕਿ ਜਿਹੜੇ ਇਲਜ਼ਾਮ ਉਹਨੇ ਆਮ ਆਦਮੀ ਪਾਰਟੀ ਤੇ ਲਾਏ ਨੇ, ਜਿਸ ਤਰ੍ਹਾਂ ਦੀਆਂ ਗੱਲਾਂ ਉਹਨੇ ਹਾਈ ਕਮਾਂਡ ਤੇ ਕੀਤੀਆਂ ਨੇ, ਜਿਸ ਤਰ੍ਹਾਂ ਦੇ ਦੋਸ਼ ਉਹਨੇ ਦਿੱਲੀ ਦੀ ਟੀਮ ਤੇ ਲਾਏ ਨੇ, ਉਹ ਤੇ ਨਾਲ ਪਲੱਸ ਉਹਦਾ ਇਹ ਕਹਿਣਾ ਕਿ ਇਹਨੇ 5-4 MLA ਦੇ ਅਸਤੀਫੇ ਲੈ ਕੇ ਰੱਖੇ ਨੇ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਇੱਕ ਤਰ੍ਹਾਂ ਦੀ ਇਸ ਤਰ੍ਹਾਂ ਦੀ ਬੇਚੈਨੀ ਨੂੰ ਜਗਜ਼ਾਹਿਰ ਕਰਦੀਆਂ ਨੇ ਜਿਹੜੀ ਪੰਜਾਬ ਸਰਕਾਰ ਜਿਹੜੀ ਹੈ ਉਹ ਫੇਸ ਕਰ ਰਹੀ ਹੈ।
ਜੀ। ਹੂੰ ਜੀ।
ਸੋ ਇਹ ਜਿਹੜੀ ਇਹਦੀ ਅਸਲੀਅਤ ਹੈ।
ਜੀ ਬਿਲਕੁਲ ਸਰ, ਇਸੇ ਤਰ੍ਹਾਂ ਜਿਵੇਂ ਤੁਸੀਂ ਕਿਹਾ ਕਿ ਪਠਾਨ ਮਾਜਰਾ ਨੇ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਤੋਂ ਬਾਅਦ ਕੁਝ ਦੋਸ਼ ਵੀ ਲਗਾਏ ਨੇ, ਜੋ ਉਸਨੇ ਦੋਸ਼ ਲਗਾਏ ਨੇ ਕੀ ਉਹ ਸੱਚ ਨੇ ਜਾਂ ਗਲਤ ਨੇ?
ਦੇਖੋ, ਅਸੀਂ ਮੀਡੀਆ ਟਰਾਇਲ ਨਹੀਂ ਕਰ ਰਹੇ, ਅਸੀਂ ਸੱਚ ਹੈ ਕਿ ਝੂਠ ਹੈ ਇਹਦੀ ਪਰਖ ਕਰਨ ਵਾਲੇ ਕੌਣ ਹੈ।
ਜੀ। ਹੂੰ
ਅਸੀਂ ਕੁਝ ਸੰਭਾਵਨਾਵਾਂ ਦੀ, ਕੁਝ ਡਾਟਸ ਦੀ ਨੂੰ ਮੇਲਣ ਦੀ ਕੋਸ਼ਿਸ਼ ਕਰਦੇ ਹਾਂ।
ਜੀ।
ਉਹਨਾਂ ਨੇ ਜਿੱਦਣ ਇੱਕ ਹੜ੍ਹ ਦੀ ਸਥਿਤੀ, ਅਜੇ ਹੜ੍ਹ ਨਹੀਂ ਸੀ ਆਇਆ, ਇਹ ਟਾਂਗਰੀ ਜਿਹੜਾ ਉਹ ਇੱਕ ਨਹਿਰ ਜੀ ਹੈ, ਉਹਦੇ ਤੇ ਉਹ ਇੱਕ ਪੁਲ ਤੇ ਖੜੇ ਨੇ, ਉਹ ਬਹੁਤ ਵੱਡੀ ਇੱਕ ਸਪੀਚ ਕਰਦੇ ਨੇ ਜਿਹਦੇ 'ਚ ਉਹ ਕਹਿੰਦੇ ਨੇ ਕਿ ਹੜ੍ਹਾਂ ਲਈ ਜ਼ਿੰਮੇਵਾਰ ਜਿਹੜੀ ਹੈ ਉਹ ਜ਼ਿੰਮੇਵਾਰੀ ਸਰਕਾਰ ਦੀ ਹੈ, ਸਰਕਾਰ ਆਪਣੇ MLA ਦੀ ਨਹੀਂ ਸੁਣਦੀ, ਮੈਂ ਇੱਕ ਯੁਰਤ ਵਾਲਾ ਬੰਦਾ ਆ, ਮੈਂ ਯੁਰਤ ਵਾਲਾ ਬੰਦਾ ਹੋਣ ਕਰਕੇ ਬੋਲਦਾ ਆ।
ਜੀ।
ਇਹ ਗੱਲਾਂ ਉਹਨਾਂ ਨੇ ਕੀਤੀਆਂ।
ਜੀ।
ਉਹਦੇ ਵਿੱਚ ਉਹਨਾਂ ਨੇ ਦੋਸ਼ ਲਾਏ ਕਿ ਇਹ ਜਿਹੜਾ ਇਹ ਜਲ ਸਰੋਤ ਵਿਭਾਗ ਦਾ ਪ੍ਰਮੁੱਖ ਸਕੱਤਰ ਹੈ ਉਹ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਨੇ।
ਹੂੰ ਜੀ।
ਸ਼੍ਰੀ ਕ੍ਰਿਸ਼ਨ ਕੁਮਾਰ ਜੀ ਬਾਰੇ ਉਹਨਾਂ ਨੇ ਕਿਹਾ ਕਿ ਕ੍ਰਿਸ਼ਨ ਕੁਮਾਰ ਨੇ ਕੰਮ ਨਹੀਂ ਕੀਤਾ, ਇਹ ਸਾਰੀ ਜ਼ਿੰਮੇਵਾਰੀ ਕ੍ਰਿਸ਼ਨ ਕੁਮਾਰ ਦੀ ਬਣਦੀ ਹੈ।
ਹੂੰ ਜੀ।
ਹੁਣ ਸਵਾਲ ਇਹ ਪੈਦਾ ਹੋਣਾ ਚਾਹੀਦਾ ਕਿ ਕ੍ਰਿਸ਼ਨ ਕੁਮਾਰ ਦੀ ਕੀ ਜ਼ਿੰਮੇਵਾਰੀ ਹੈ? ਸਾਡੇ ਦਰਿਆਵਾਂ ਦੇ ਵਿੱਚ, ਸਾਡੇ ਕੋਲ ਤਿੰਨ ਦਰਿਆ, ਰਾਵੀ, ਸਤਲੁਜ ਤੇ ਬਿਆਸ, ਇਹਨਾਂ ਤਿੰਨਾਂ ਦਰਿਆਵਾਂ ਵਿੱਚ 12 ਲੱਖ ਕਿਊਸਿਕ ਪਾਣੀ ਰੂਟੀਨ ਨਾਲੋਂ ਵੱਧ ਆ ਗਿਆ।
ਜੀ। ਹੂੰ
ਕੀ ਇਹ ਕਿਸੇ ਪ੍ਰਮੁੱਖ ਸਕੱਤਰ ਦੀ ਅਣਗਹਿਲੀ ਕਰਕੇ ਆ ਗਿਆ? ਕੀ ਏਡੀ ਵੱਡੀ ਇਹ ਜਿਹੜੀ ਲਗਾਤਾਰ ਵਰਖਾ ਆ, ਉਹ ਕਿਸੇ ਸਰਕਾਰੀ ਤੰਤਰ ਦੇ ਫੇਲੂਅਰ ਦਾ ਨਤੀਜਾ ਹੈ?
ਜੀ।
ਮੈਂ ਬਾਰ-ਬਾਰ ਇੱਥੇ ਇਸ ਗੱਲ ਤੇ ਸਹਿਮਤ ਆ ਵੀ ਜਿੰਨੀਆਂ ਵੱਡੇ ਪੱਧਰ ਤੇ ਤਿਆਰੀਆਂ ਸਾਡੀਆਂ ਸਰਕਾਰਾਂ ਨੇ ਕਰਨੀਆਂ, ਸਾਡੀਆਂ ਸਰਕਾਰਾਂ ਨਹੀਂ ਕਰਦੀਆਂ, ਪਿਛਲੇ ਲੰਮੇ ਸਮੇਂ ਤੋਂ ਨਹੀਂ ਕਰਦੀਆਂ।
ਹੂੰ ਜੀ।
ਆ ਜਿਹੜੀ ਘੱਗਰ ਦੀ ਸਮੱਸਿਆ ਅੱਜ ਬਣੀ ਪਈ ਆ, ਜਿਹੜੇ ਘੱਗਰ ਨੇ ਇਸ ਸਨੌਰ ਹਲਕੇ 'ਚ ਤਬਾਹੀ ਮਚਾਉਣੀ ਹੈ, ਜਿਹੜੀ 23 'ਚ ਮਚਾਈ ਸੀ, ਇਹ ਘੱਗਰ ਦੇ ਵਿੱਚ ਤਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਘੱਗਰ ਤੇ ਆਪਣੇ ਥਾਂ ਤੇ ਆ, ਘੱਗਰ ਤਾਂ ਆਪਣੇ ਥਾਂ ਤੇ ਵਗਣਾ ਚਾਹੁੰਦਾ, ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਨੇ।
ਹੂੰ ਜੀ।
ਸੋ ਇਸ ਸੰਦਰਭ ਵਿੱਚ ਮੈਂ ਇੱਕ ਗੱਲ ਬੜੀ ਸਪਸ਼ਟ ਕਹਿਣੀ ਚਾਹੁੰਦਾ ਕਿ ਹੜ੍ਹਾਂ ਦੀ ਸਥਿਤੀ ਨੂੰ ਇੱਕ ਬਹਾਨਾ ਬਣਾ ਲਿਆ ਗਿਆ ਕਿ ਅੱਜ ਪੰਜਾਬ ਦੇ ਲੋਕ ਬੇਚੈਨ ਨੇ।
ਜੀ
ਦੇਖੋ, ਬੇਚੈਨੀ ਤਾਂ ਕੁਦਰਤੀ ਹੈ। 3 ਲੱਖ ਤੇ ਏਕੜ ਜ਼ਮੀਨ ਤੋਂ ਵੱਧ ਜਿਹੜੀ ਜ਼ਮੀਨ ਹੈ ਉਹ ਤਬਾਹ ਹੋ ਗਈ ਹੈ, ਫਸਲ ਤਬਾਹ ਹੋ ਗਈ ਹੈ।
ਹੂੰ
ਲਗਭਗ 1350 ਪਿੰਡ ਜਿਹੜੇ ਨੇ ਉਹ ਡੁੱਬੇ ਪਏ ਨੇ। ਲੋਕਾਂ ਦਾ ਐਡਾ ਵੱਡਾ ਨੁਕਸਾਨ ਹੋ ਗਿਆ, ਲੋਕਾਂ ਦੇ ਮਨ 'ਚ ਗੁੱਸਾ ਤਾਂ ਹੋਏਗਾ ਹੀ। ਲੋਕਾਂ ਦੇ ਮਨ 'ਚ ਗੁੱਸਾ ਸਰਕਾਰ ਪ੍ਰਤੀ ਹੁੰਦਾ ਹੈ ਔਰ ਉਹ ਲੋਕਾਂ ਦਾ ਗੁੱਸਾ ਵਾਜਬ ਹੈ, ਉਹਦੇ 'ਚ ਕੋਈ ਗੱਲ ਨਹੀਂ।
ਜੀ।
ਪਠਾਨ ਮਾਜਰਾ ਉਸ ਗੁੱਸੇ ਦੀ ਸਥਿਤੀ ਨੂੰ ਕੈਸ਼ ਕਰਨਾ ਚਾਹੁੰਦਾ।
ਹੂੰ
ਉਹ ਕੈਸ਼ ਕਰਕੇ ਉਹ ਇਹ ਚਾਹੁੰਦਾ ਕਿ ਮੈਂ ਤੁਹਾਡਾ ਹਮਦਰਦ ਹਾਂ, ਇਸ ਕਰਕੇ ਮੈਂ ਸਰਕਾਰ ਛੱਡਤੀ ਆ, ਇਸ ਕਰਕੇ ਮੇਰੀ ਸਿਕਿਉਰਿਟੀ ਵਾਪਸ ਲੈ ਲਈ ਆ, ਇਸੇ ਕਰਕੇ ਮੈਂ ਸਿਕਿਉਰਿਟੀ ਨੂੰ ਕਹਤਾ ਬਾਏ ਬਾਏ ਤੁਸੀਂ ਜਾਓ ਤੇ ਮੈਂ ਹੁਣ ਆਪਣੇ ਰਾਹ ਪੈਣ ਲੱਗਾ, ਮੈਂ ਲੋਕਾਂ ਦੇ ਨਾਲ ਖੜਾ।
ਜੀ।
ਲੋਕਾਂ ਦੇ ਨਾਲ ਖੜੇ ਹੋ ਜਾਣਾ ਮਾੜੀ ਗੱਲ ਨਹੀਂ।
ਹੂੰ
ਲੋਕਾਂ ਦੇ ਨਾਲ ਖੜੇ ਹੋਣ ਵਾਲੇ ਲੋਕ ਜਿਹੜੇ ਨੇ ਨਾ, ਉਹਦੇ ਤੇ 376 ਦੇ ਪਰਚੇ ਨਹੀਂ ਦਰਜ ਹੁੰਦੇ, ਉਹਨਾਂ ਤੇ 420 ਦੇ ਪਰਚੇ ਨਹੀਂ ਦਰਜ ਹੁੰਦੇ।
ਜੀ।
ਮੈਂ ਨਾਲ ਹੀ ਇੱਕ ਗੱਲ ਇਹ ਵੀ ਚੰਗੀ ਤਰ੍ਹਾਂ ਸਮਝਦਾ ਵੀ ਜਿਹੜਾ ਪੋਲੀਟੀਕਲੀ ਰਾਜਸੀ ਬਦਲਾਖੋਰੀ ਆ ਨਾ, ਉਹ ਵੀ ਸਾਡੇ ਦੇਸ਼ 'ਚ ਚੱਲਦੀ ਹੈ।
ਜੀ।
ਪਰ ਕੀ ਕੋਈ ਬਦਲਾਖੋਰੀ ਆਪਣੀ ਸਰਕਾਰ ਆਪਣੇ MLA ਖਿਲਾਫ ਵੀ ਕਰੂਗੀ?
ਹੂੰ ਜੀ।
ਇਹ ਇੱਕ ਡਾਊਟ ਬਣਦਾ ਵੀ ਤੇਰੀ ਤਾਂ ਆਪਣੀ ਸਰਕਾਰ ਹੈ, ਤੂੰ ਤਾਂ ਉਸ ਸਰਕਾਰ ਦਾ ਹਿੱਸਾ ਆ, ਜੇ ਫੇਲੂਅਰ ਹੈ ਤਾਂ ਭਾਈ ਤੇਰੀ ਹੈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਇਸ ਕੇਸ ਨਾਲ ਡੂੰਘੇ ਰੂਪ 'ਚ ਜੁੜੀਆਂ ਹੋਈਆਂ, ਜਿਹੜੀਆਂ ਅਧਿਐਨ ਦੀ ਮੰਗ ਕਰਦੀਆਂ।
ਜੀ ਬਿਲਕੁਲ। ਸਰ, ਅਸੀਂ ਪਠਾਨ ਮਾਜਰਾ ਦੀ ਗੱਲ ਕਰ ਰਹੇ ਹਾਂ, ਸਾਡੇ ਦਰਸ਼ਕਾਂ ਨੂੰ ਦੱਸੋ ਕਿ ਪਠਾਨ ਮਾਜਰਾ ਦੀ ਜਿਹੜੀ ਅਸਲ ਸੱਚਾਈ ਹੈ ਉਹ ਕੀ ਹੈ, ਅਸਲ ਕਹਾਣੀ ਕੀ ਹੈ?
ਦੇਖੋ, ਪਠਾਨ ਮਾਜਰਾ ਇੱਕ ਔਰਤ ਦੇ ਸੰਪਰਕ ਚ ਆਉਂਦੇ ਨੇ।
ਜੀ।
ਇਹ ਔਰਤ ਜੀਰਕਪੁਰ ਦੀ ਰਹਿਣ ਵਾਲੀ ਹੈ ਤੇ ਆਖਦੇ ਨੇ ਕਿ ਇਹ ਵਿਦੇਸ਼ਾਂ ਵਿੱਚ ਸੈੱਟ ਹੈ।
ਹੂੰ
ਇਸ ਔਰਤ ਦੀ ਇੱਕ ਮੁਟਿਆਰ ਧੀ ਵੀ ਹੈ ਤੇ ਇਹਦੀ ਉਮਰ ਲਗਭਗ ਓਨੀ ਕੁ ਹੈ ਜਿੰਨੀ ਕੁ ਪਠਾਨ ਮਾਜਰੇ ਦੀ ਉਮਰ ਹੈ।
ਜੀ।
ਇਹ ਔਰਤ ਆਪਣੇ ਆਪ ਨੂੰ ਇੱਕ ਤਲਾਕਸ਼ੁਦਾ ਜਾਂ ਵਿਧਵਾ ਔਰਤ ਦੇ ਤੌਰ ਤੇ ਦੱਸਦੀ ਹੈ, ਜਿਹੜੀ ਉਹਦੀ ਸੱਚਾਈ ਹੈ।
ਜੀ।
ਉਹ ਔਰਤ ਦੱਸਦੀ ਹੈ ਕਿ ਮੇਰਾ ਜਦੋਂ ਪਠਾਨ ਮਾਜਰੇ ਨਾਲ ਸੰਪਰਕ ਹੁੰਦਾ ਹੈ ਤਾਂ ਪਠਾਨ ਮਾਜਰਾ ਮੈਨੂੰ ਇਹ ਆਖਦਾ ਕਿ ਮੈਂ ਵੀ ਤਲਾਕਸ਼ੁਦਾ ਹਾਂ, ਮੈਂ ਤਲਾਕਸ਼ੁਦਾ ਹਾਂ ਤੇ ਮੇਰਾ ਤੇਰੇ 'ਚ ਇੰਟਰਸਟ ਹੈ।
ਹੂੰ
ਦੇਖੋ, ਇਹ ਕੋਈ ਮੈਂ ਸਮਝਦਾ ਕੋਈ ਮਾੜੀ ਗੱਲ ਨਹੀਂ ਗੀ। ਜੇ ਦੋ ਬਾਲਗ ਜੀਵ ਇੱਕ ਦੂਸਰੇ ਦੇ ਨੇੜੇ ਹੋਣਾ ਚਾਹੁੰਦੇ ਹੋਣ, ਕੋਈ ਮਾੜੀ ਗੱਲ ਨਹੀਂ।
ਜੀ।
ਇਹ 2013-14 ਤੋਂ ਲੈ ਕੇ ਇੱਕ ਦੂਸਰੇ ਦੇ ਸੰਪਰਕ 'ਚ ਸੀਗੇ।
ਹੂੰ।
ਅੱਜ ਤੇ ਉਹ ਬੀਬੀ ਇਹ ਵੀ ਦੋਸ਼ ਲਾਉਂਦੀ ਆ ਕਿ ਇਹਨੇ ਮੇਰਾ ਧਨ ਮਾਲ ਵੀ ਲੁੱਟਿਆ, ਮੈਨੂੰ ਇਹਨੇ ਘਟੀਆ ਕਿਸਮ ਦੀਆਂ ਫਿਲਮਾਂ ਵੀ ਭੇਜੀਆਂ, ਇਹਨੇ ਮੇਰੀ ਇੱਜ਼ਤ ਨੂੰ ਵੀ ਹੱਥ ਲਾਇਆ।
ਜੀ। ਹੂੰ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਉਹ ਕਹਿੰਦੀ ਆ ਕਿ ਮੈਂ ਇਹਦੀ ਪਤਨੀ ਆ ਤੇ ਅਸੀਂ ਇਸ ਥਾਂ ਜਾ ਕੇ ਮੈਰਿਜ ਕਰਵਾਈ ਸੀ ਤੇ ਇਹਨੇ ਇਹ ਮੈਨੂੰ ਕਿਹਾ ਸੀ ਕਿ ਤੂੰ ਮੇਰੀ ਪਤਨੀ ਆ, ਪਰ ਅਜੇ ਸਥਿਤੀ ਤੈਨੂੰ ਘਰ ਲੈ ਕੇ ਜਾਣ ਦੀ ਨਹੀਂ ਗੀ।
ਜੀ। ਹੂੰ।
ਫਿਰ ਉਹ ਕਹਿੰਦੀ ਆ ਕਿ 2022 ਚ ਜਦੋਂ ਇਹ ਚੋਣ ਜਿੱਤਦਾ ਹੈ ਤੇ ਉਸ ਵੇਲੇ ਜਿਹੜਾ ਐਫੀਡੇਵਿਟ ਦਿੱਤਾ ਜਾਂਦਾ ਹੈ ਤੇ ਉਹਦੇ ਤੇ ਆਪਣੀ ਪਤਨੀ ਦਾ ਨਾਂ ਜਿਹੜਾ ਆ ਇਹ ਦੂਸਰੀ ਦਾ ਦਰਜ ਕਰਾਉਂਦਾ ਹੈ, ਮੇਰਾ ਨਹੀਂ ਦਰਜ ਕਰਾਉਂਦਾ।
ਜੀ। ਹੂੰ।
ਫਿਰ ਉਸ ਪਬਲਿਕ ਹੋਏ ਜਿਹੜਾ ਜਨਤਕ ਐਫੀਡੇਵਿਟ ਹੈ ਉਹਦੇ ਤੋਂ ਕਹਿੰਦੀ ਮੈਨੂੰ ਪਤਾ ਲੱਗਦਾ ਕਿ ਇਹ ਵਿਆਹ ਹੈ ਤੇ ਧੋਖਾ ਮੇਰੇ ਨਾਲ ਹੋ ਗਿਆ।
ਹੂੰ। ਜੀ।
ਹੁਣ ਕਿਸੇ ਔਰਤ ਦੇ ਨਾਲ ਕੋਈ MLA ਧੋਖਾ ਕਰ ਜਵੇ, ਇਹ ਗੱਲ ਤਾਂ ਮਾੜੀ ਹੈ ਨਾ।
ਜੀ ਜੀ।
ਜੇ ਉਹ ਕੇਸ ਚੱਲਦਾ ਸੀ, ਉਹ ਕੇਸ ਅਸੀਂ ਇਦਾਂ ਲੈਂਦੇ ਆ ਕਿ ਉਸ ਕੇਸ ਦੇ ਵਿੱਚ ਇਹਨੂੰ ਜ਼ਮਾਨਤ ਮਿਲੀ ਹੋਈ ਸੀ, ਇਹ ਵੀ ਇੱਕ ਸੱਚਾਈ ਹੈ।
ਹੂੰ।
ਜੇ ਕੇਸ ਵਿੱਚ ਅਦਾਲਤ ਨੇ ਜ਼ਮਾਨਤ ਦਿੱਤੀ ਹੋਈ ਹੈ ਨਾ, ਤੇ ਫਿਰ ਉਹ ਗ੍ਰਿਫਤਾਰੀ ਨਹੀਂ ਹੋਣੀ ਚਾਹੀਦੀ, ਇਹ ਗੱਲ ਬੜੀ ਕਲੀਅਰ ਹੈ।
ਜੀ।
ਜੇ ਗ੍ਰਿਫਤਾਰੀ ਨਹੀਂ ਹੋਣੀ ਚਾਹੀਦੀ ਫਿਰ ਵੀ ਗ੍ਰਿਫਤਾਰੀ ਹੋਈ ਹੈ, ਤਾਂ ਇਹ ਸਾਨੂੰ ਇਹਦੇ ਡਾਟ ਅਜੇ ਨਹੀਂ ਮਿਲ ਰਿਹਾ ਵੀ ਹੁਣ ਜਦ ਇਹਨੂੰ ਜ਼ਮਾਨਤ ਅਗਾਊਂ ਮਿਲੀ ਹੋਈ ਆ ਤੇ ਫਿਰ ਇਹ ਉਸ ਕੇਸ 'ਚ ਇਹਦੀ ਗ੍ਰਿਫਤਾਰੀ ਕਿਉਂ ਹੁੰਦੀ ਹੈ।
ਹੂੰ।
ਸੋ ਇਹ ਕੁਝ ਗੱਲਾਂ ਜਿਹੜੀਆਂ ਨੇ, ਇਹ ਸ਼ੱਕ ਦੇ ਇਹ ਸੂਈ ਜਿਹੜੀ ਹੈ ਉਹ ਕਿਸੇ ਅੰਦਰਲੀ ਕੰਟਰਾਡਿਕਸ਼ਨ ਨੂੰ ਜਗਜ਼ਾਹਰ ਕਰਦੀ ਹੈ ਕਿ ਇਹਦੀ ਕੰਟਰਾਡਿਕਸ਼ਨ ਸਰਕਾਰ ਨਾਲੋਂ ਵੀ ਵੱਧ ਜਿਹੜੀ ਹਾਈ ਕਮਾਂਡ ਹੈ, ਅਰਵਿੰਦ ਕੇਜਰੀਵਾਲ ਹੈ, ਦਿੱਲੀ ਦੀ ਸਾਰੀ ਟੀਮ ਹੈ, ਉਹਦੇ ਨਾਲ ਦਿਖਾਈ ਦਿੰਦੀ ਹੈ।
ਜੀ।
ਸਰਕਾਰ ਬਾਰੇ ਤੇ ਇਹ ਕਹਿੰਦਾ ਕਿ ਭਗਵੰਤ ਮਾਨ ਦੇ ਨਾਂ ਨੂੰ ਵੋਟਾਂ ਪਈਆਂ, ਸਾਰੇ MLA Bhagwant Mann ਦੇ ਨਾਲ ਹੈ, ਭਗਵੰਤ ਮਾਨ ਦਾ ਸਟੈਂਡ ਨਹੀਂ, ਜੇ ਅੱਜ ਵੀ ਭਗਵੰਤ ਮਾਨ ਸਟੈਂਡ ਨਹੀਂ ਲੈਂਦਾ ਭਗਵੰਤ ਮਾਨ ਖਤਮ ਹੋ ਜਾਏਗਾ, ਉਹ ਇਦਾਂ ਦੀਆਂ ਗੱਲਾਂ ਕਰਦਾ।
ਜੀ।
ਇਹਦਾ ਮਤਲਬ ਇਹ ਹੈ ਵੀ ਇਹਦੀ ਕੰਟਰਾਡਿਕਸ਼ਨ ਜਿਹੜੀ ਹੈਗੀ ਆ ਉਹ ਜਿਹੜੀ ਸੈਂਟਰਲ ਟੀਮ ਹੈ ਉਹਦੇ ਨਾਲ ਹੈ।
ਜੀ ਬਿਲਕੁਲ। ਸਰ, ਅਗਲਾ ਸਵਾਲ ਮੈਂ ਕਰਨਾ ਚਾਹਾਂਗੀ, ਕ੍ਰਿਸ਼ਨ ਕੁਮਾਰ ਨੇ ਵੀ ਪਠਾਨਮਾਜਰਾ ਤੇ ਕੁਝ ਦੋਸ਼ ਲਗਾਏ ਨੇ ਸਰ, ਉਹ ਦੋਸ਼ ਕੀ ਨੇ ਤੇ ਕਿਉਂ ਲਗਾਏ ਨੇ?
ਅਸਲ 'ਚ ਕ੍ਰਿਸ਼ਨ ਕੁਮਾਰ ਇੱਕ ਇਮਾਨਦਾਰ ਆਫੀਸਰ ਹੈ।
ਜੀ।
ਕ੍ਰਿਸ਼ਨ ਕੁਮਾਰ ਜਦੋਂ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਸੀ, ਉਦੋਂ ਤੋਂ ਐਜ਼ ਏ ਪੱਤਰਕਾਰ ਮੈਂ ਉਹਨਾਂ ਦੀ ਚਰਚਾ ਸੁਣਦਾ, ਦੇਖਦਾ ਤੇ ਵਾਚ ਕਰਦਾ ਰਿਹਾ।
ਹੂੰ।
ਮੈਂ ਉਹਨਾਂ ਨੂੰ ਸਕੂਲਾਂ ਦੇ ਮੁਖੀ ਵਜੋਂ ਵੀ ਦੇਖਿਆ ਤੇ ਜਦੋਂ ਸਕੂਲਾਂ ਦੇ ਮੁਖੀ ਸੀ ਤੇ ਤਰਾਹ ਤਰਾਹ ਕਰਦੇ ਅਧਿਆਪਕ ਵੀ ਦੇਖੇ।
ਜੀ।
ਮੈਂ ਉਹਨਾਂ ਨੂੰ ਦੇਖਿਆ ਕਿ ਜਿਹੜਾ ਅਧਿਆਪਕ ਜਾਂ ਜਿਹੜਾ ਵੀ ਐਜੂਕੇਸ਼ਨ ਵਿਭਾਗ ਦਾ ਵਿਅਕਤੀ ਉਹਨਾਂ ਕੋਲ ਇੱਕ ਵਾਜਬ ਗੱਲ ਲੈ ਕੇ ਚਲਾ ਗਿਆ ਤੇ ਉਹ ਗੱਲ ਜੇ ਉਹਨਾਂ ਨੇ ਸੁਣ ਲਈ ਹੈ ਤੇ ਫਿਰ ਉਹਨਾਂ ਆਪਣੇ ਮੰਤਰੀ ਦੀ ਨਹੀਂ ਸੁਣਨੀ, ਉਹਨਾਂ ਨੇ ਉਸ ਅਧਿਆਪਕ ਦੇ ਨਾਲ ਖੜੇ ਹੋਣਾ।
ਹੂੰ। ਜੀ।
ਇਹ ਉਹਨਾਂ ਦੀ ਇੱਕ ਖਾਸੀਅਤ ਸੀਗੀ। ਸਕੂਲਾਂ ਤੋਂ ਬਾਅਦ ਉਹਨਾਂ ਨੇ ਹਾਇਰ ਐਜੂਕੇਸ਼ਨ ਦਾ ਡਿਪਾਰਟਮੈਂਟ ਸਾਂਭਿਆ।
ਜੀ।
ਹਾਇਰ ਐਜੂਕੇਸ਼ਨ ਵਿੱਚ ਕਿਉਂਕਿ ਮੈਂ ਆਪ ਕਾਲਜ ਵਿੱਚ ਪ੍ਰਾਧਿਆਪਕ ਦੀ ਜ਼ਿੰਮੇਵਾਰੀ ਨਿਭਾਉਣਾ, ਤਾਂ ਉਹ ਸਾਡੇ ਵੀ ਮੁਖੀ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ।
ਹੂੰ। ਜੀ।
ਉਹਨਾਂ ਨੇ ਇੱਕ ਰੈਸ਼ਨਲਾਈਜੇਸ਼ਨ ਦੀ ਪਾਲਿਸੀ ਲਿਆਂਦੀ, ਜਿਨ੍ਹਾਂ 'ਚ ਉਹਨਾਂ ਨੇ ਕਿਹਾ ਕਿ ਜੇ ਇੱਕੋ ਮੈਨੇਜਮੈਂਟ ਦੇ ਇੱਕ ਤੋਂ ਵਧੇਰੇ ਕਾਲਜ ਨੇ ਤੇ ਉਹ ਇੱਕ ਅਧਿਆਪਕ ਨੂੰ ਦੂਸਰੇ ਥਾਂ ਟਰਾਂਸਫਰ ਕਰਨਾ ਚਾਹੁੰਦੇ ਨੇ ਤੇ ਸਰਕਾਰ ਨੂੰ ਕੋਈ ਆਪੱਤੀ ਨਹੀਂ ਹੋਣੀ ਚਾਹੀਦੀ।
ਜੀ।
ਜਿਹੜੀ ਮੈਨੇਜਮੈਂਟਾਂ ਦੀ ਪਿਛਲੇ ਲੰਮੇ ਸਮੇਂ ਤੋਂ ਫਸੀ ਹੋਈ ਮੰਗ ਸੀ ਤੇ ਜਿਹੜੀ ਉਹਨਾਂ ਨੇ ਬਿਨਾਂ ਕਿਸੇ ਗੱਲ ਤੋਂ ਪੂਰੀ ਕੀਤੀ, ਇਹ ਸਮਝਦਿਆਂ ਹੋਇਆਂ ਕਿ ਹਾਇਰ ਐਜੂਕੇਸ਼ਨ ਤਬਾਹ ਹੋ ਰਹੀ ਹੈ।
ਹੂੰ।
ਸੋ ਮੈਂ ਉਹਨਾਂ ਦੀ ਵਰਕਿੰਗ ਦੇ ਸਖਤ ਸੁਭਾਅ ਤੇ ਉਹਨਾਂ ਦੀ ਇਮਾਨਦਾਰੀ ਦਾ ਕਾਇਲ ਹਾਂ।
ਜੀ।
ਇਸੇ ਸਖਤ ਸੁਭਾਅ ਤੇ ਇਮਾਨਦਾਰੀ ਦੇ ਕਰਕੇ ਹੀ ਉਹਨਾਂ ਨੂੰ ਜਲ ਸਰੋਤ ਮਹਿਕਮਾ ਮਿਲਿਆ ਸੀ। ਜਦੋਂ ਜਲ ਸਰੋਤ ਮਹਿਕਮਾ ਮਿਲਿਆ ਸੀ ਤਾਂ ਕਿਹਾ ਇਹ ਗਿਆ ਸੀ ਕਿ ਐਜੂਕੇਸ਼ਨ ਦਾ ਤੰਤਰ ਬਹੁਤ ਵੱਡਾ ਹੈ, ਐਜੂਕੇਸ਼ਨ ਮਹਿਕਮੇ ਦੇ ਲੋਕ ਇਹਨਾਂ ਤੋਂ ਖਫਾ ਨੇ, ਇਸ ਕਰਕੇ ਇਹਨਾਂ ਦੀ ਟਰਾਂਸਫਰ ਕੀਤੀ ਗਈ ਹੈ।
ਜੀ। ਹੂੰ।
ਪਰ ਜਿੱਥੇ ਜਲ ਸਰੋਤ ਤੇ ਖਣਨ ਮਹਿਕਮਾ ਜਦੋਂ ਇਹਨਾਂ ਨੂੰ ਮਿਲਦਾ ਹੈ ਤਾਂ ਮੈਨੂੰ ਲੱਗਦਾ ਕਿ ਅਸਲੀਅਤ ਇਹ ਸੀ ਕਿ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਸੀ ਕਿ ਪੰਜਾਬ ਪਿਛਲੇ ਲੰਮੇ ਸਮੇਂ ਤੋਂ ਲੈਂਡ ਮਾਫੀਆ, ਖਣਨ ਮਾਫੀਆ ਤੇ ਭੂਮੀ ਮਾਫੀਆ ਦੇ ਜਿਹੜਾ ਇੱਕ ਡਾਇਲੈਕਟੀਕਲ ਸਬੰਧ ਨੇ ਉਹਨਾਂ 'ਚ ਫਸਿਆ ਹੋਇਆ।
ਜੀ ਜੀ।
ਸੋ ਰੇਤ ਮਾਫੀਏ ਦੇ ਨੂੰ ਹੱਥ ਪਾਉਣਾ ਕਿਸੇ ਹਾਰੀ ਸਾਰੀ ਦਾ ਕੰਮ ਨਹੀਂਗਾ। ਭਾਵੇਂ ਮੈਂ ਇਹ ਗੱਲ ਨਾਲ ਬਿਲਕੁਲ ਚਿੱਟੇ ਦਿਨ ਵਾਂਗੂ ਸਹਿਮਤ ਹਾਂ ਕਿ ਪੰਜਾਬ ਵਿੱਚੋਂ ਰੇਤ ਮਾਫੀਏ ਦਾ ਖਾਤਮਾ ਨਹੀਂ ਕਰ ਸਕੀ ਭਗਵੰਤ ਮਾਨ ਸਰਕਾਰ।
ਜੀ। ਹੂੰ।
ਹੁਣ ਜਿਹੜੀ ਗੱਲ ਪਠਾਨ ਮਾਜਰੇ ਦੇ ਨਾਲ ਸੰਬੰਧਿਤ ਅਸੀਂ ਇਹਨਾਂ ਜੋੜ ਕੇ ਦੇਖ ਸਕਦੇ ਹਾਂ, ਪਠਾਨ ਮਾਜਰਾ ਜੀ ਕਹਿੰਦੇ ਆ ਕਿ ਹੜ੍ਹਾਂ ਦਾ ਜ਼ਿੰਮੇਵਾਰ ਜਿਹੜਾ ਆ ਕ੍ਰਿਸ਼ਨ ਕੁਮਾਰ ਹੈ। ਉਹ ਕਿਵੇਂ?
ਹੂੰ। ਜੀ।
ਉਹ ਕਹਿੰਦੇ ਆ ਕਿ ਨਾ ਤੇ ਇਹਨਾਂ ਨੇ ਸਫਾਈ ਕਰਾਈ, ਖਾਸ ਕਰਕੇ ਉਹ ਟਾਂਗਰੀ ਜਿਹੜੀ ਉਹ ਨਹਿਰ ਜਿਹੀ ਆ ਉਹਦਾ ਜ਼ਿਕਰ ਕਰਦੇ ਨੇ, ਪਰ ਉਹ ਇਹ ਕਹਿੰਦੇ ਨੇ ਕਿ ਜਿਹੜੀ ਲੋਕਾਂ ਦੀ ਆਪਣੀ ਜ਼ਮੀਨ ਹੈ ਉਹਦੇ ਵਿੱਚੋਂ ਇਹਨਾਂ ਨੇ ਰੇਤਾ ਪੁੱਟਣ ਦੀ ਪ੍ਰਵਾਨਗੀ ਨਹੀਂ ਦਿੱਤੀ।
ਹੂੰ।
ਹੁਣ ਇਹ ਗੱਲ ਸ਼ਾਇਦ ਪਠਾਨ ਮਾਜਰੇ ਹੋਰਾਂ ਨੂੰ ਨਹੀਂ ਪਤਾ ਹੋਣੀ ਵੀ ਧਰਤੀ ਦੀ ਇੱਕ ਨਿਰਧਾਰਤ ਸਤ੍ਹਾ ਆ ਜਿਹਦੀ ਮਾਲਕੀ ਉਸ ਧਰਤੀ ਦੇ ਮਾਲਕ ਕੋਲ ਹੁੰਦੀ ਆ ਜਿਹਦੀ ਉਹਦੇ ਕੋਲ ਰਜਿਸਟਰੀ ਹੈ।
ਜੀ ਜੀ। ਹੂੰ।
ਭਾਵੇਂ ਜੇ 5 ਫੁੱਟ 7 ਫੁੱਟ ਤੱਕ ਦੀ ਜਿਹੜੀ ਜ਼ਮੀਨ ਦੀ ਮੈਂ ਖੇਤੀ ਕਰਦਾ ਉਹਦੀ ਮੇਰੇ ਕੋਲ ਮਾਲਕੀ ਹੈ।
ਜੀ।
ਜੇ ਉਹਦੇ ਥੱਲੇ ਪੈਟਰੋਲ ਨਿਕਲ ਆਵੇ ਤੇ ਉਹਦਾ ਮਾਲਕ ਮੈਂ ਨਹੀਂ, ਜੇ ਉਹਦੇ ਥੱਲੇ ਪਾਣੀ ਆ ਤੇ ਪਾਣੀ ਕੱਢ ਕੇ ਵੇਚਣ ਦਾ ਕੰਮ ਮੈਂ ਨਹੀਂ ਕਰ ਸਕਦਾ, ਜੇ ਉਹਦੇ ਥੱਲੇ ਕੋਈ ਹੋਰ ਖਣਿਜ ਪਦਾਰਥ ਕੀਮਤੀ ਨਿਕਲ ਆਉਣ ਤਾਂ ਉਹਦੀ ਮਾਲਕੀ ਸਰਕਾਰ ਦੀ ਹੈ।
ਜੀ।
ਸੋ ਕਿਸਾਨ ਨੂੰ ਜਾਂ ਜ਼ਿਮੀਂਦਾਰ ਨੂੰ ਜਾਂ ਉਸ ਭੂਮੀ ਦੇ ਮਾਲਕ ਨੂੰ ਇਹ ਕਿੱਦਾਂ ਦਿੱਤਾ ਜਾ ਸਕਦਾ ਕਿ ਤੂੰ ਜੋ ਮਰਜ਼ੀ ਇੱਥੋਂ ਲੁੱਟ ਕੇ ਲੈ ਜਾ, ਤੂੰ ਪੁੱਟ ਕੇ ਲੈ ਜਾ?
ਹੂੰ।
ਇਹ ਕਿਵੇਂ ਫਰਕ ਪਾਇਆ ਜਾਏਗਾ ਕਿ ਇਹ ਜਿਹੜਾ ਪੁੱਟ ਕੇ ਲੈ ਕੇ ਜਾ ਰਿਹਾ ਇਹ ਰੇਤ ਮਾਫੀਆ ਆ ਜਾਂ ਕਿਸਾਨ ਹੈ?
ਜੀ।
ਸੋ ਇਸ ਸੰਦਰਭ 'ਚ ਇੱਕ ਕੰਟਰਾਡਿਕਸ਼ਨ ਜਿਹੜੀ ਹੈ ਉਹ ਉੱਭਰਦੀ ਹੈ।
ਜੀ।
ਉਹ ਕ੍ਰਿਸ਼ਨ ਕੁਮਾਰ ਦਾ ਵਿਰੋਧ ਇਸ ਲਈ ਕਰਦੇ ਨੇ। ਸੋ ਕੱਲਾ ਪਠਾਨ ਮਾਜਰਾ ਹੀ ਨਹੀਂ, ਮੈਂ ਨਾਂ ਨਹੀਂ ਲੈਣਾ, ਦੋ ਚਾਰ ਹੋਰ MLA ਬੜੇ ਇਸ ਗੱਲ ਤੋਂ ਆਫਰੇ ਫਿਰਦੇ ਆ ਕਿ ਸਾਨੂੰ ਆਪਣੇ ਖੇਤਾਂ 'ਚੋਂ ਰੇਤਾ ਨਹੀਂ ਕੱਢਣ ਦਿੰਦਾ।
ਜੀ।
ਆਪਣੇ ਆਪਣੇ ਖੇਤਰਾਂ ਦੀ ਕੋਈ ਗੱਲ ਨਹੀਂ ਗੀ।
ਹੂੰ। ਜੀ।
ਉਹਨਾਂ MLA ਨੇ ਵੱਡੇ ਵੱਡੇ ਟਿੱਪਰ ਲਏ ਹੋਏ ਨੇ, ਵੱਡੇ ਵੱਡੀਆਂ ਮਸ਼ੀਨਰੀਆਂ ਲਈਆਂ ਹੋਈਆਂ ਨੇ ਵੀ ਫਟਾਫਟ ਰਾਤੋਂ ਰਾਤ 4, 5, 10 ਟਿੱਪਰ ਜਿਹੜੇ ਨੇ ਉਹ ਰੇਤਾ ਦੇ ਕੱਢੀਏ ਤੇ ਵੇਚ ਲਈਏ। ਸੋ ਕਿਉਂਕਿ ਇਹ ਜਿਹੜਾ ਬਿਜ਼ਨਸ ਬਣ ਗਿਆ ਹੈ ਰਾਜਨੀਤੀ, ਸੋ ਇਹ ਬਿਜ਼ਨਸ ਦੀ ਜਿਹੜੀ ਪ੍ਰੋਬਲਮ ਹੈ, ਉਹਦੇ ਚ ਨਿਕਲਿਆ ਸੰਕਟ ਹੈ।
ਜੀ ਬਿਲਕੁਲ, ਇਸੇ ਤਰ੍ਹਾਂ ਪ੍ਰੋਗਰਾਮ ਨੂੰ ਅੱਗੇ ਵਧਾਣੇ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।